ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:15। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ, ਇਹਦੇ ਬਾਰੇ ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਣਾ। ਇੱਕ ਸ਼ਬਦ ਹੈ, ਇਹਨੂੰ ਸਿਰਫ 3 ਵਾਰ ਜਪਣ ਦੇ ਨਾਲ ਬਹੁਤ ਵੱਡਾ ਫਲ ਮਿਲਦਾ ਹੈ। ਇਸ ਸ਼ਬਦ ਨੂੰ ਜਪਣ ਦੇ ਸਾਰ ਖੇਡ ਵਰਤਣੀ ਸ਼ੁਰੂ ਹੋ ਜਾਂਦੀ ਹੈ। ਸੋ ਕਿਹੜਾ ਸ਼ਬਦ ਹੈ, ਕਿਸ ਵਿਧੀ ਦੇ ਨਾਲ ਜਪਣਾ, ਮੈਂ ਤੁਹਾਡੇ ਨਾਲ ਸਾਰਾ ਸ਼ੇਅਰ ਕਰੂੰਗੀ। ਨਾਲ ਹੀ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਇਤਿਹਾਸਿਕ ਵਚਨ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਤੁਹਾਡੇ ਨਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਇਤਿਹਾਸਿਕ ਵਚਨ ਪਹਿਲਾਂ ਸ਼ੇਅਰ ਕਰ ਲੈਂਦੀ ਹਾਂ, ਉਹਦੇ ਵਿੱਚ ਹੀ ਸਾਨੂੰ ਸਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਇਹ ਨਾ ਹੋਵੇ ਤੁਸੀਂ ਇਹ ਸੁਣ ਕੇ ਵੀ ਇਹ ਸ਼ਬਦ ਹੈ ਤਾਂ ਠੀਕ ਹੈ, ਪਤਾ ਚੱਲ ਗਿਆ, ਉਸ ਤੋਂ ਬਾਅਦ ਕਿਸ ਵਿਧੀ ਦੇ ਨਾਲ ਇਸ ਸ਼ਬਦ ਦਾ ਜਾਪ ਕੀਤਾ ਗਿਆ ਤੇ ਜਿਹਦੇ ਨਾਲ ਉਸੇ ਟਾਈਮ ਹੀ ਸਾਡੇ ਤੇ ਜਿਹੜੀ ਹੈ ਗੁਰੂ ਸਾਹਿਬ ਦੀ ਕਿਰਪਾ ਹੋ ਜਾਂਦੀ ਹੈ, ਉਸੇ ਟਾਈਮ ਹੀ ਇੱਕ ਅਲੱਗ ਜਿਹੀ ਖੇਡ ਵਰਤਣੀ ਸ਼ੁਰੂ ਹੋ ਜਾਂਦੀ ਹੈ। ਸੋ ਬੜੇ ਧਿਆਨ ਦੇ ਨਾਲ ਤੁਸੀਂ ਸੁਣਨਾ, ਉਸ ਨੂੰ ਸਕਿਪ ਨਹੀਂ ਕਰਨਾ। ਜਦੋਂ ਗੁਰੂ ਹਰਗੋਬਿੰਦ ਮਹਾਰਾਜ ਜੀ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ, ਉਸ ਵੇਲੇ ਇੱਕ ਮੁਸਲਮਾਨ ਉਹਨਾਂ ਦੇ ਦਰਸ਼ਨਾਂ ਲਈ ਆਇਆ ਤੇ ਉਹ ਬੜੀ ਸ਼ਰਧਾ, ਭਾਵਨਾ ਤੇ ਵਿਸ਼ਵਾਸ ਦੇ ਨਾਲ ਆਇਆ ਤੇ ਉਹਨੇ ਗੁਰੂ ਸਾਹਿਬ ਜੀ ਦੀ ਪ੍ਰਾਪਤੀ ਕਰ ਲਈ। ਤਾਂ ਜਦੋਂ ਉਹ ਆਪਣੇ ਦੂਸਰੇ ਦੋਸਤ ਨੂੰ ਮਿਲਿਆ ਤੇ ਜਦੋਂ ਜਿਹੜੇ ਲੋਕ ਪਰਮਾਤਮਾ ਨੂੰ ਮੰਨਦੇ ਆ, ਉਹਨਾਂ ਦੀਆਂ ਜ਼ਿਆਦਾਤਰ ਗੱਲਾਂ ਜਿਹੜੀਆਂ ਹੁੰਦੀਆਂ ਉਹ ਪਰਮਾਤਮਾ ਦੇ ਇਰਦ ਗਿਰਦ ਹੀ ਹੁੰਦੀਆਂ ਨੇ। ਤਾਂ ਉਹ ਗੱਲਾਂ ਕਰ ਰਹੇ ਸੀ ਏਦਾਂ ਹੀ, ਤਾਂ ਉਹਨੇ ਦੂਸਰੇ ਦੋਸਤ ਨੇ ਵੀ ਜਿੱਦ ਕੀਤੀ ਵੀ ਮੈਂ ਵੀ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਮੈਂ ਵੀ ਅੱਲਾ ਦੇ ਨਾਲ ਜੁੜਨਾ, ਮੈਨੂੰ ਵੀ ਰਸਤਾ ਦੱਸ। ਤਾਂ ਉਸ ਦੋਸਤ ਨੇ ਕਿਹਾ ਵੀ ਤੂੰ ਏਦਾਂ ਕਰ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਦਰਸ਼ਨ ਕਰ ਤੇ ਕਹਿੰਦੇ ਉਹੀ ਨੇ ਜੋ ਸਾਨੂੰ ਪਰਮਾਤਮਾ ਨਾਲ ਜੋੜ ਸਕਦੇ ਨੇ, ਅੱਲਾ ਦੇ ਨਾਲ ਜੋੜ ਸਕਦੇ ਨੇ, ਉਹੀ ਸਾਨੂੰ ਰਸਤਾ ਦਿਖਾਉਂਦੇ ਨੇ। ਤਾਂ ਉਹਨੇ ਕਿਹਾ, ਕਹਿੰਦੇ ਵੀ ਤੂੰ ਏਦਾਂ ਕਰੀਂ, ਤੂੰ ਜਾਈਂ ਤੇ ਤੂੰ ਜਾ ਕੇ ਨਾ ਦਰਬਾਰ ਸਾਹਿਬ ਦਾ ਜਿਹੜਾ ਦਰਵਾਜ਼ਾ ਉੱਥੇ ਬੈਠ ਜਾਈਂ, ਉੱਥੇ ਬੈਠ ਕੇ ਤੂੰ ਵਾਹਿਗੁਰੂ ਦਾ ਸਿਮਰਨ ਕਰੀਂ। ਵਾਹਿਗੁਰੂ ਦਾ ਸਿਮਰਨ ਤੂੰ ਪੂਰੀ ਸ਼ਰਧਾ, ਭਾਵਨਾ, ਵਿਸ਼ਵਾਸ ਦੇ ਨਾਲ ਕਰਨਾ, ਪੂਰੇ ਪਿਆਰ ਨਾਲ, ਸਹਿਜੇ ਨਾਲ ਕਰਨਾ ਤੇ ਕਾਹਲ ਨਹੀਂ ਮਚਾਉਣੀ। ਇਹ ਨਹੀਂ ਸੋਚਣਾ, ਜਿਹੜਾ ਨਾਮ ਜਪਦੇ ਵਕਤ ਨਾ ਤੇਰਾ ਧਿਆਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਹੋਣਾ ਚਾਹੀਦਾ ਹੈ। ਇਹ ਨਹੀਂ ਸੋਚਣਾ ਵੀ ਕਦੋਂ ਮੈਨੂੰ ਗੁਰੂ ਸਾਹਿਬ ਜੀ ਬੁਲਾਵਾ ਭੇਜਣਗੇ। ਉਹ ਕਹਿੰਦੇ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਜਦੋਂ ਗੁਰੂ ਸਾਹਿਬ ਜੀ ਤੇਰੇ ਤੋਂ ਖੁਸ਼ ਹੋ ਗਏ ਨਾ, ਉਹ ਤੈਨੂੰ ਬੁਲਾਵਾ ਭੇਜਣਗੇ ਤੇ ਫਿਰ ਉਦੋਂ ਹੀ ਤੂੰ ਉਹਨਾਂ ਤੋਂ ਜਿਹੜਾ ਪਰਮਾਤਮਾ ਨਾਲ ਜੁੜਨ ਦਾ ਰਸਤਾ ਉਹ ਪੁੱਛ ਸਕਦਾ ਤੇ ਉਦੋਂ ਹੀ ਉਹ ਤੇਰੇ ਤੇ ਕਿਰਪਾ ਕਰ ਸਕਦੇ ਨੇ। ਕਹਿੰਦੇ ਵੀ ਤੂੰ ਸਿਰਫ ਮਤਲਬ ਕਿ ਇੰਤਜ਼ਾਰ ਕਰਨਾ ਤੇ ਤੂੰ ਆਪਦਾ ਕਰਮ ਕਮਾਉਣਾ। ਇਹ ਨਹੀਂ ਹੋਣਾ ਚਾਹੀਦਾ ਵੀ ਤੇਰਾ ਧਿਆਨ ਇਸ ਵੱਲ ਹੋਵੇ ਵੀ ਕਦੋਂ ਬੁਲਾਉਣਗੇ, ਕਦੋਂ ਬੁਲਾਉਣਗੇ। ਤੇਰਾ ਧਿਆਨ ਤਾਂ ਸਿਮਰਨ ਵੱਲ ਹੋਣਾ ਚਾਹੀਦਾ, ਉਹਨਾਂ ਦੇ ਚਰਨਾਂ 'ਚ ਜੁੜਿਆ ਹੋਣਾ ਚਾਹੀਦਾ।
ਤੇ ਕਿਰਪਾ ਕਹਿੰਦੇ ਉਹਨਾਂ ਦੀ ਆਪਣੇ ਆਪ ਹੀ ਹੋ ਜਾਣੀ, ਉਹਨਾਂ ਨੇ ਆਪਣੇ ਆਪ ਤੈਨੂੰ ਬੁਲਾਵਾ ਭੇਜਣਾ। ਚਲੋ ਜੀ, ਜਿੱਦਾਂ ਉਹਨੇ ਦੱਸਿਆ ਉਦਾਂ ਹੀ ਉਹਨੇ ਕਰਨਾ ਸ਼ੁਰੂ ਕੀਤਾ। 4-5 ਦਿਨ ਹੋ ਗਏ ਉਹਨੂੰ ਸਿਮਰਨ ਕਰਦੇ ਹੋਏ। ਤਾਂ ਗੁਰੂ ਸਾਹਿਬ ਜੀ ਨੇ ਸੇਵਕਾਂ ਨੂੰ ਪੁੱਛਿਆ ਵੀ ਇਹ ਕੌਣ ਹੈ ਤੇ ਕਿਉਂ ਇੱਥੇ ਬੈਠ ਕੇ ਇਹ ਇੰਨੇ ਦਿਨਾਂ ਤੋਂ ਸਿਮਰਨ ਕਰ ਰਿਹਾ ਹੈ? ਤਾਂ ਗੁਰੂ ਸਾਹਿਬ ਦੇਖੋ ਵੈਸੇ ਸਭ ਜਾਣੀ ਜਾਣ ਹੁੰਦੇ ਆ, ਲੇਕਿਨ ਜਦੋਂ ਆਪਣੀ ਪ੍ਰੀਖਿਆ ਸ਼ੁਰੂ ਹੁੰਦੀ ਹੈ, ਇੱਕ ਤਰੀਕਾ, ਇੱਕ ਵਸੀਲਾ ਬਣਾਉਂਦੇ ਨੇ ਗੁਰੂ ਸਾਹਿਬ ਜੀ ਸਾਡੇ ਉੱਤੇ ਕਿਰਪਾ ਕਰਨ ਦਾ। ਤਾਂ ਸੇਵਕਾਂ ਨੇ ਕਿਹਾ, ਮਹਾਰਾਜ ਜੀ ਇੱਕ ਮੁਸਲਮਾਨ ਹੈ ਤੇ ਇਹ ਹੱਠ ਲੈ ਕੇ ਬੈਠ ਗਿਆ, ਯਾਨੀ ਕਿ ਜਿੱਦ ਕਰਕੇ ਬੈਠ ਗਿਆ ਕਿ ਮੈਂ ਤਾਂ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਮੈਂ ਤਾਂ ਅੱਲਾ ਦੇ ਨਾਲ ਜੁੜਨਾ ਹੀ ਜੁੜਨਾ, ਤੇ ਇਹ ਵੀ ਇੰਤਜ਼ਾਰ ਕਰ ਰਿਹਾ ਵੀ ਤੁਸੀਂ ਇਹਨੂੰ ਬੁਲਾਵਾ ਭੇਜੋਗੇ ਤਾਂ ਉਦੋਂ ਹੀ ਤੁਹਾਡੇ ਦਰਸ਼ਨ ਕਰੇਗਾ, ਉਦੋਂ ਹੀ ਇਹ ਤੁਹਾਡੇ ਅੱਗੇ ਝੋਲੀ ਅੱਡ ਕੇ ਜਿਹੜੀ ਪਰਮਾਤਮਾ ਨਾਲ ਜੁੜਨ ਦੀ ਦਾਤ ਉਹ ਮੰਗੇਗਾ, ਤੇ ਇੰਤਜ਼ਾਰ ਕਰ ਰਿਹਾ, ਇਸ ਕਰਕੇ ਇਹ ਵੀ ਤੁਹਾਡਾ ਨਾਮ ਦਾ ਸਿਮਰਨ ਕਰ ਰਿਹਾ। ਤਾਂ ਮਹਾਰਾਜ ਜੀ ਕਹਿੰਦੇ ਠੀਕ ਹੈ, ਤੇ ਇਹਨੂੰ ਸਿਮਰਨ ਕਰਨ ਦਿਓ। ਤਾਂ ਅਗਲੇ ਦਿਨ ਨਾ ਮਹਾਰਾਜ ਜੀ ਦਰਬਾਰ ਦੇ ਵਿੱਚ ਆ ਰਹੇ ਸੀ, ਤਾਂ ਮਹਾਰਾਜ ਜੀ ਨੇ ਸੋਚਿਆ ਵੀ ਇਹਦੀ ਪ੍ਰੀਖਿਆ ਤਾਂ ਲੈਤੀ ਜਾਵੇ ਵੀ ਇਹਦਾ ਵਿਸ਼ਵਾਸ ਪੱਕਾ ਕਿ ਐਵੇਂ ਕੱਚਾ ਹੀ ਆ। ਤਾਂ ਮਹਾਰਾਜ ਜੀ ਨੇ ਜਾਣ ਬੁੱਝ ਕੇ ਨਾ ਤੇ ਮਤਲਬ ਕਿ ਉਹਨਾਂ ਦੇ ਨਾ ਪੈਰ ਦਾ ਏਦਾਂ ਠੋਡਾ ਮਾਰਿਆ ਤੇ ਉਹ ਨਾ ਬਹੁਤ ਖੁਸ਼ੀ ਨਾਲ ਉਛਲ ਉੱਠਿਆ। ਕਹਿੰਦਾ ਮੈਂ ਬੜਾ ਭਾਗਾਂ ਵਾਲਾ, ਮੇਰੇ ਸਰੀਰ ਨੂੰ ਗੁਰੂ ਸਾਹਿਬ ਦੇ ਚਰਨ ਲੱਗ ਗਏ, ਮੇਰੇ ਸਰੀਰ ਨੂੰ ਗੁਰੂ ਸਾਹਿਬ ਦੇ ਚਰਨ ਲੱਗ ਗਏ, ਮੈਂ ਬੜਾ ਭਾਗਾਂ ਵਾਲਾ, ਮੈਂ ਧੰਨ ਧੰਨ ਹੋ ਗਿਆ, ਮੇਰੇ ਤੇ ਕਿਰਪਾ ਹੋ ਗਈ। ਯਾਨੀ ਕਿ ਉਹਨੇ ਏਦਾਂ ਯਾਨੀ ਕਿ ਖੁਸ਼ੀ ਨਾਲ ਉਹ ਚੀਜ਼ ਨੂੰ ਜ਼ਾਹਿਰ ਕੀਤਾ। ਤੇ ਉਹ ਤੋਂ ਬਾਅਦ ਚਲੋ ਫਿਰ ਉਹ ਆਪਣਾ ਸਿਮਰਨ ਦੇ ਵਿੱਚ ਜੁੜ ਗਿਆ। ਤਾਂ ਮਹਾਰਾਜ ਜੀ ਨੇ ਕੀ ਕੀਤਾ ਨਾ, ਜਿੱਥੇ ਉਹ ਬੈਠਿਆ ਹੋਇਆ ਸੀ ਉੱਥੇ ਥੋੜ੍ਹੀ ਜਗ੍ਹਾ 'ਚ ਕੰਧ ਕਰਵਾ ਦਿੱਤੀ, ਠੀਕ ਹੈ। ਉਹ ਇੱਕੋ ਹੀ ਜਗ੍ਹਾ ਤੇ ਵਿਰਾਜਮਾਨ ਸੀ, ਉਹਨੂੰ ਕੋਈ ਖਾਣ ਪੀਣ ਭੁੱਖ ਸਭ ਕੁਛ ਯਾਨੀ ਕਿ ਉਹਨੇ ਯਾਨੀ ਕਿ ਮਿਟ ਗਿਆ ਸੀ। ਉਹਨੂੰ ਮਤਲਬ ਕਿ ਬਸ ਇੱਕੋ ਗੱਲ ਦੀ ਉਹ ਲੱਗੀ ਹੋਈ ਸੀ ਵੀ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਜਦੋਂ ਆਪਾਂ ਗੁਰੂ ਸਾਹਿਬ ਨੂੰ ਯਾਦ ਕਰਦੇ ਹਾਂ, ਆਪਾਂ ਬਾਣੀ ਜਪਦੇ ਹਾਂ ਨਾ, ਕਈ ਵਾਰੀ ਤੁਹਾਡੇ ਨਾਲ ਵੀ ਚੀਜ਼ ਹੋਈ ਹੋਣੀ ਹੈ ਵੀ ਆਪਾਂ ਨੂੰ ਉਸ ਟਾਈਮ ਜੇ ਭੁੱਖ ਵੀ ਲੱਗੀ ਹੁੰਦੀ ਹੈ ਤਾਂ ਵੀ ਬਾਣੀ ਦੇ ਅੱਗੇ ਆਪਾਂ ਨੂੰ ਭੁੱਖ ਵੀ ਮਿਟ ਜਾਂਦੀ ਹੈ ਤੇ ਐਂ ਲੱਗਦਾ ਵੀ ਬਾਣੀ ਹੋਰ ਜਪੀ ਚੱਲ, ਰੋਟੀ ਚਾਹੇ ਬਾਅਦ ਚੋਂ ਖਾ ਲਈਏ, ਇੱਦਾਂ ਹੁੰਦਾ ਨਾ ਕਈ ਵਾਰੀ ਆਪਣੇ ਨਾਲ। ਤਾਂ ਉਹ ਜਦੋਂ ਨਾ ਇੱਦਾਂ ਕਰਦਾ ਰਿਹਾ ਤੇ ਮਹਾਰਾਜ ਨੇ ਕੰਧ ਕਰਵਾ ਦਿੱਤੀ। ਤਾਂ ਹੁਣ ਜਦੋਂ ਗੁਰੂ ਸਾਹਿਬ ਜੀ ਆਏ ਨਾ ਦਰਬਾਰ ਸਾਹਿਬ ਦੇ ਵਿੱਚ, ਤਾਂ ਗੁਰੂ ਸਾਹਿਬ ਦੇ ਘੋੜੇ ਦੇ ਪੈਰਾਂ ਦੀ ਜਿਹੜੀ ਆਵਾਜ਼ ਆਉਂਦੀ ਨਾ, ਉਹ ਆਈ। ਤਾਂ ਉਹਨੇ ਉੱਧਰੋਂ ਬੋਲਿਆ, ਕਹਿੰਦਾ ਗੁਰੂ ਸਾਹਿਬ ਜੀ ਤੁਸੀਂ ਕੰਧ ਕਰ ਦਿੱਤੀ ਫਿਰ ਕੀ ਹੋਇਆ? ਕਹਿੰਦੇ ਤੁਹਾਡੇ ਜਿਹੜੇ ਘੋੜੇ ਦੇ ਪੈਰਾਂ ਦੀ ਆਵਾਜ਼ ਆ ਉਹ ਤਾਂ ਮੇਰੇ ਕੰਨਾਂ ਤੱਕ ਆਉਂਦੀ ਹੈ ਨਾ, ਉਹ ਤਾਂ ਮੈਨੂੰ ਸਰਵਣ ਹੁੰਦੀ ਹੈ ਨਾ, ਉਹਦੇ ਨਾਲ ਹੀ ਮੈਨੂੰ ਤੁਹਾਡੇ ਦਰਸ਼ਨ ਹੋ ਜਾਂਦੇ ਨੇ। ਤਾਂ ਦੇਖੋ ਤੁਸੀਂ ਉਹਨਾਂ ਦੀ ਭਾਵਨਾ ਕਿੰਨੀ ਪੱਕੀ ਸੀ ਵੀ ਮਹਾਰਾਜ ਜੀ ਪ੍ਰੀਖਿਆ ਲੈ ਰਹੇ ਨੇ, ਪਹਿਲਾਂ ਉਹਨੂੰ ਠੋਡਾ ਮਾਰਿਆ, ਫਿਰ ਕੰਧ ਕੀਤੀ ਗੁਰੂ ਸਾਹਿਬ ਜੀ ਨੇ, ਤੇ ਉਹ ਫਿਰ ਵੀ ਮਤਲਬ ਕਿ ਗੁਰੂ ਸਾਹਿਬ ਦੇ ਹੱਠ ਲੈ ਕੇ ਬੈਠਾ ਹੋਇਆ, ਜਿੱਦ ਲੈ ਕੇ ਬੈਠਾ ਹੋਇਆ। ਇਸੇ ਤਰੀਕੇ ਨਾਲ ਤੁਸੀਂ ਵੀ ਜਿੱਦ ਕਰਕੇ ਬੈਠਣਾ gurbani ਤੇ। ਮੈਂ ਇਹ ਨਹੀਂ ਕਹਿੰਦੀ ਵੀ ਦਿਨ ਰਾਤ ਬੈਠੋ, ਲੇਕਿਨ ਬਸ ਇੱਕ ਜਿੱਦ ਫੜ ਲਓ ਵੀ ਗੁਰੂ ਸਾਹਿਬ ਜੀ ਤੁਹਾਡੇ ਤੋਂ ਬਿਨਾਂ ਅਸੀਂ ਕਿਸੇ ਹੋਰ ਤੋਂ ਨਹੀਂ ਮੰਗਣਾ, ਤੁਹਾਡੇ ਤੋਂ ਬਿਨਾਂ ਅਸੀਂ ਕਿਸੇ ਹੋਰ ਦੇ ਦਰ ਤੇ ਨਹੀਂ ਜਾਣਾ, ਜੋ ਮੰਗਣਾ ਤੁਹਾਡੇ ਤੋਂ ਮੰਗਣਾ, ਦੁੱਖ ਸੁੱਖ ਹਰ ਇੱਕ ਚੀਜ਼ ਤੁਹਾਡੇ ਨਾਲ ਸਾਂਝੀ ਕਰਨੀ ਆ। ਤੁਸੀਂ ਜਦ ਤੱਕ ਪ੍ਰੀਖਿਆ ਲਓਗੇ ਅਸੀਂ ਪ੍ਰੀਖਿਆ ਦੇਵਾਂਗੇ, ਤੁਸੀਂ ਹੀ ਕਿਰਪਾ ਕਰਨੀ ਹੈ। ਤੁਸੀਂ ਵੀ ਜਿਸ ਦਿਨ ਇਹ ਜਿੱਦ ਹੱਠ ਫੜ ਲਈ ਨਾ, ਪੂਰੀ ਇੰਨੀ ਭਾਵਨਾ ਬਣਾ ਲਈ ਨਾ, ਤਾਂ ਇਹ ਤੁਸੀਂ ਐਂ ਦੇਖ ਲਓ ਵੀ ਵਾਹਿਗੁਰੂ ਦਾ ਸਿਮਰਨ ਕਰਦੇ ਸਾਰ ਹੀ ਤੁਹਾਡੇ ਤੇ ਕਿਰਪਾ ਹੋ ਜਾਣੀ ਹੈ।
ਜ਼ਰੂਰਤ ਕੀ ਹੈ? ਵਿਸ਼ਵਾਸ ਦੀ, ਸ਼ਰਧਾ ਭਾਵਨਾ ਦੀ ਤੇ ਤੁਹਾਡੇ ਪੱਕੇ ਵਿਸ਼ਵਾਸ ਦੀ। ਤਾਂ ਚਲੋ ਇਦਾਂ ਚੱਲਦਾ ਰਿਹਾ। ਤਾਂ ਜਦੋਂ ਫੇਰ 5-6 ਦਿਨ ਨਿਕਲੇ, ਗੁਰੂ ਸਾਹਿਬ ਜੀ ਨੇ ਫਿਰ ਬੁਲਾਵਾ ਭੇਜਿਆ। ਮਹਾਰਾਜ ਕਹਿੰਦੇ ਉਹਨੂੰ ਬੁਲਾ ਕੇ ਲੈ ਕੇ ਆਓ। ਜਦੋਂ ਉਹ ਬੁਲਾ ਕੇ ਲੈ ਕੇ ਆਏ ਨਾ ਸੇਵਕ, ਤਾਂ ਮਹਾਰਾਜ ਜੀ ਕਹਿੰਦੇ ਹਾਂ ਦੱਸ ਤੈਨੂੰ ਕੀ ਚਾਹੀਦਾ, ਕੀ ਤੂੰ ਮਤਲਬ ਕਿ ਬਹੁਤ ਦਿਨਾਂ ਤੋਂ ਇੱਥੇ ਬੈਠਿਆ ਹੋਇਆ, ਕੀ ਤੂੰ ਚਾਹੁੰਦਾ ਹੈ? ਤਾਂ ਉਹਨੇ ਕਿਹਾ, ਕਹਿੰਦੇ ਮਹਾਰਾਜ ਜੀ ਮੈਨੂੰ ਤਾਂ ਅੱਲਾ ਦੀ ਪ੍ਰਾਪਤੀ ਚਾਹੀਦੀ ਹੈ, ਮੈਨੂੰ ਤਾਂ ਪ੍ਰਮਾਤਮਾ ਦੀ ਪ੍ਰਾਪਤੀ ਚਾਹੀਦੀ ਹੈ, ਮੈਂ ਤਾਂ ਚਾਹੁੰਦਾ ਵੀ ਮੈਨੂੰ ਤੁਸੀਂ ਉਹਨਾਂ ਦੇ ਨਾਲ ਜੋੜ ਦੇਵੋ, ਮੇਰੇ ਅੰਦਰ ਗੁਰੂ ਦਾ ਵਾਸ ਹੋ ਜਾਵੇ। ਤਾਂ ਮਹਾਰਾਜ ਜੀ ਕਹਿੰਦੇ ਫਿਰ ਇੱਦਾਂ ਨਹੀਂ ਪ੍ਰਾਪਤੀ ਹੋਣੀ। ਮਹਾਰਾਜ ਨੇ ਮਜ਼ਾਕ ਕੀਤਾ, ਕਹਿੰਦੇ ਇੱਦਾਂ ਨਹੀਂ ਪ੍ਰਾਪਤੀ ਹੋਣੀ, ਕਹਿੰਦੇ ਫਿਰ ਤੈਨੂੰ ਉਹਦੇ ਲਈ ਕੁਝ ਕਰਨਾ ਪੈਣਾ। ਉਹਨੇ ਕਿਹਾ ਮਹਾਰਾਜ ਜੀ ਤੁਸੀਂ ਜੋ ਹੁਕਮ ਕਰੋਗੇ ਮੈਂ ਉਹ ਕਰੂੰਗਾ। ਮਹਾਰਾਜ ਕਹਿੰਦੇ ਫਿਰ ਇੱਦਾਂ ਕਰ, ਜਾ ਕੇ ਸਮੁੰਦਰ ਦੇ ਵਿੱਚ ਛਾਲ ਮਾਰ ਦੇ, ਤੈਨੂੰ ਰੱਬ ਦੀ ਪ੍ਰਾਪਤੀ ਹੋ ਜਾਵੇਗੀ। ਤੇ ਉਹ ਨਾ ਮਤਲਬ ਕਿ ਤੁਸੀਂ ਦੇਖੋ, ਉਹਨੇ ਕੋਈ ਕੁਐਸਚਨ ਨਹੀਂ ਕੀਤਾ, ਕੋਈ ਉਹਨੇ ਗਿਲਾ ਸ਼ਿਕਵਾ ਨਹੀਂ ਮਨ ਦੇ ਵਿੱਚ ਰੱਖਿਆ, ਕੋਈ ਉਹਨੇ ਸਵਾਲ ਜਵਾਬ ਨਹੀਂ ਕੀਤਾ। ਉਹਨੇ ਗੁਰੂ ਸਾਹਿਬ ਜੀ ਦਾ ਹੁਕਮ ਜਿਹੜਾ ਸੀ ਉਹ ਸਿਰ ਮੱਥੇ ਮੰਨ ਲਿਆ। ਅਸੀਂ ਕੀ ਗਲਤੀ ਕਰਦੇ ਹਾਂ, ਜੇ ਸਾਡੇ ਤੇ ਮੰਨ ਲਓ ਕੋਈ ਕਸ਼ਟ ਆ ਜੇ, ਕੋਈ ਦੁੱਖ ਆ ਜੇ, ਤਕਲੀਫ ਆ ਜੇ ਬਾਣੀ ਜਪਦੇ ਹੋਏ, ਤਾਂ ਆਪਾਂ ਮੂਹਰੋਂ ਆਪਾਂ ਕੀ ਸੋਚਦੇ ਹਾਂ, ਰੱਬਾ ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ, ਮੇਰੀ ਤਾਂ ਕਿਸਮਤ ਮਾੜੀ ਹੈ, ਮੇਰਾ ਤਾਂ ਪਰਮਾਤਮਾ ਵੀ ਰੱਬ ਵੀ ਵੈਰੀ ਬਣਿਆ ਹੋਇਆ। ਆਪਾਂ ਇਹੀ ਚੀਜ਼ਾਂ ਬੋਲਦੇ ਹਾਂ ਨਾ, ਤੇ ਇਹੀ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਆ। ਪਰ ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਜਾਂ ਆਪਾਂ ਕਹਿ ਸਕਦੇ ਹਾਂ ਜੋ ਗੁਰੂ ਸਾਹਿਬ ਤੇ ਬੜਾ ਯਕੀਨ ਕਰਦੇ ਆ ਨਾ, ਜਾਂ ਸੰਤ ਮਹਾਂਪੁਰਸ਼ ਹੁੰਦੇ ਨੇ, ਤਾਂ ਉਹ ਕਦੇ ਵੀ ਗੁਰੂ ਸਾਹਿਬ ਦੇ ਕੀਤੇ ਤੇ ਸਵਾਲ ਨਹੀਂ ਕਰਦੇ, ਉਹਨਾਂ ਦਾ ਹਰ ਹੁਕਮ ਆਪਦਾ ਸਿਰ ਮੱਥੇ ਮੰਨਦੇ ਆ। ਤੇ ਉਹ ਨਾ ਖੁਸ਼ੀ ਨਾਲ ਝੁੰਮ ਉੱਠਿਆ ਵੀ ਨੱਚਣ ਕੁੱਦਣ ਲੱਗ ਗਿਆ, ਮੈਨੂੰ ਤਾਂ ਮਹਾਰਾਜ ਜੀ ਨੇ ਰਸਤਾ ਦੱਸਤਾ ਗੁਰੂ ਨੂੰ ਪਾਉਣ ਦਾ, ਹੁਣ ਮੈਂ ਉਸ ਰਸਤੇ ਤੇ ਚੱਲਾਂਗਾ ਤੇ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਉਹਨੇ ਇੱਕ ਵੀ ਸਵਾਲ ਨਹੀਂ ਕੀਤਾ, ਉਹ ਭੱਜ ਲਿਆ ਸਮੁੰਦਰ ਵੱਲ। ਗੁਰੂ ਸਾਹਿਬ ਜੀ ਨੇ ਸੇਵਕਾਂ ਨੂੰ ਹੁਕਮ ਕੀਤਾ, ਕਹਿੰਦੇ ਵੀ ਤੁਸੀਂ ਜਾਓ, ਜਦੋਂ ਇਹ ਸਮੁੰਦਰ 'ਚ ਛਾਲ ਮਾਰੀ ਨਾ ਇਹਨੂੰ ਵਾਪਸ ਕੱਢ ਲੈ ਆਇਓ। ਤਾਂ ਫਿਰ ਜਦੋਂ ਉਦੋਂ ਬਾਅਦ ਉਹਨੇ ਜਾ ਕੇ ਛਲਾਂਗ ਲਗਾਤੀ, ਸੇਵਕਾਂ ਨੇ ਉਹਨੂੰ ਕੱਢਿਆ, ਕੱਢ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਵਾਪਸ ਲਿਆਏ। ਤਾਂ ਮਹਾਰਾਜ ਜੀ ਨੇ ਉਸਦੇ ਸਿਰ ਤੇ ਹੱਥ ਰੱਖਿਆ ਤੇ ਫਿਰ ਉਹਦਾ ਜਿਹੜਾ ਸਿਰ ਤੇ ਹੱਥ ਰੱਖਣ ਨਾਲ ਉਧਰੋਂ ਉਹ ਵਾਹਿਗੁਰੂ ਦਾ ਸਿਮਰਨ ਕਰ ਰਿਹਾ ਸੀ, ਵਾਹਿਗੁਰੂ ਦਾ ਸਿਮਰਨ ਬੜੇ ਪਿਆਰ ਤੇ ਸ਼ਰਧਾ ਭਾਵਨਾ ਦੇ ਨਾਲ ਕਰ ਰਿਹਾ ਸੀ। ਜਦੋਂ ਗੁਰੂ ਸਾਹਿਬ ਜੀ ਦਾ ਹੱਥ ਉਹਦੇ ਸਿਰ ਤੇ ਉੱਤੇ ਟਿਕਿਆ ਤਾਂ ਉਸ ਦਾ ਜਿਹੜਾ ਹੈਗਾ ਉਹ ਭਗਤੀ ਦੇ ਵਿੱਚ ਡੁੱਬ ਗਿਆ, ਉਹਦੀ ਸਮਾਧੀ ਲੱਗ ਗਈ, ਉਹਦੀ ਸੁਰਤ ਜੁੜ ਗਈ ਤੇ ਇੰਨੀ ਵੱਡੀ ਉਸ ਦੇ ਉੱਤੇ ਕਿਰਪਾ ਹੋ ਗਈ। ਹੁਣ ਤੁਸੀਂ ਦੇਖੋ ਵਾਹਿਗੁਰੂ ਦਾ ਸਿਰਫ ਸਿਮਰਨ ਕਰਨ ਕਰਕੇ ਤੇ ਭਾਵਨਾ ਪੱਕੀ ਹੋਣ ਕਰਕੇ, ਗੁਰੂ ਦਾ ਹੁਕਮ ਸਿਰ ਮੱਥੇ ਮੰਨਣ ਕਰਕੇ ਦੇਖੋ ਉਹਨੂੰ ਰੱਬ ਦੀ ਪ੍ਰਾਪਤੀ ਹੋ ਗਈ। ਤੇ ਫਿਰ ਉਸ ਤੋਂ ਬਾਅਦ ਮਹਾਰਾਜ ਜੀ ਨੇ ਜਿਹੜਾ ਉਹਦਾ ਦੂਸਰਾ ਦੋਸਤ ਸੀ ਉਹਨੂੰ ਬੁਲਾਵਾ ਭੇਜਿਆ ਤੇ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਦੋਨਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਹੈ, ਤੇਰੇ ਤੇ ਵੀ ਹੋ ਗਈ ਹੈ, ਕਿਉਂਕਿ ਤੂੰ ਆਪ ਵੀ ਪਰਮਾਤਮਾ ਤੇ ਵਿਸ਼ਵਾਸ ਰੱਖਿਆ, ਦੂਸਰਾ ਤੂੰ ਇਸ ਨੂੰ ਵੀ ਗੁਰੂ ਦੇ ਨਾਲ ਜੋੜਿਆ।
ਤੇ ਉਹਦਾ ਵੀ ਤੈਨੂੰ ਫਲ ਮਿਲਦਾ ਹੈ। ਤੇ ਇਹ ਤੇ ਵੀ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਹੈ। ਤੇ ਤੁਸੀਂ ਹੁਣ ਇਦਾਂ ਕਰੋ, ਇੱਕ ਸ਼ਾਂਤ ਜਗ੍ਹਾ ਤੇ ਚਲੇ ਜਾਓ, ਜਿਵੇਂ ਆਪਾਂ ਕਹਿੰਦੇ ਆ ਵੀ ਜੰਗਲ ਦੇ ਵਿੱਚ। ਇਸੇ ਕਰਕੇ ਮਹਾਂਪੁਰਸ਼ ਜਿਹੜੇ ਹੁੰਦੇ ਜੰਗਲਾਂ ਦੇ ਵਿੱਚ ਸਮਾਧੀ ਲਾਉਂਦੇ, ਕਿਉਂਕਿ ਉੱਥੇ ਸ਼ਾਂਤੀ ਹੁੰਦੀ ਹੈ। ਕਹਿੰਦੇ ਉਸ ਜਗ੍ਹਾ ਚਲੇ ਜਾਓ ਤੇ ਬਸ ਵਾਹਿਗੁਰੂ ਦਾ ਜਿਹੜਾ ਨਾਮ ਹੈ ਸਿਮਰੋ ਤੇ ਪਰਮਾਤਮਾ ਦੇ ਵਿੱਚ ਜਿਹੜਾ ਹੈਗਾ ਲੀਨ ਹੋ ਜਾਵੋ ਤੇ ਤੁਸੀਂ ਜਿਹੜਾ ਤੁਹਾਡੇ ਤੇ ਮਹਾਰਾਜ ਦੀ ਕਿਰਪਾ ਹੋ ਗਈ ਹੈ। ਸੋ ਇਸ ਵੀਡੀਓ ਤੋਂ ਤੁਹਾਨੂੰ ਇਹ ਵੀ ਸਮਝ ਲੱਗੀ ਹੋਣੀ ਹੈ, ਜਿਹੜੀ ਆਪਣੀ ਇਤਿਹਾਸਿਕ ਜੋ ਹੁੰਦੀਆਂ ਨਾ ਗੱਲਾਂ, ਉਹਨਾਂ ਤੋਂ ਆਪਾਂ ਨੂੰ ਇਹ ਸਮਝ ਆਉਂਦਾ ਵੀ ਅਸੀਂ ਪਰਮਾਤਮਾ ਦੀ ਪ੍ਰਾਪਤੀ ਕਿਵੇਂ ਕਰਨੀ ਹੈ, ਕਿਵੇਂ ਅਸੀਂ ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਵੀ ਗੁਰੂ ਦੇ ਨਾਲ ਜੁੜ ਸਕਦੇ ਹਾਂ, ਉਹਨਾਂ ਦੇ ਵਚਨਾਂ ਨੂੰ ਮੰਨ ਕੇ, ਉਹਨਾਂ ਦੇ ਹੁਕਮ ਨੂੰ ਮੰਨ ਕੇ। ਤੇ ਹੁਕਮ ਸਾਨੂੰ ਕਿੱਥੋਂ ਮਿਲਦੇ ਨੇ? ਬਾਣੀ ਦੇ ਵਿੱਚੋਂ। ਬਾਣੀ ਵਿੱਚੋਂ ਜੋ ਜੋ ਚੀਜ਼ਾਂ ਦੇ ਹੁਕਮ ਗੁਰੂ ਸਾਹਿਬ ਜੀ ਨੇ ਸਾਨੂੰ ਕੀਤੇ, ਅਗਰ ਅਸੀਂ ਉਸ ਨੂੰ ਮੰਨਦੇ ਹਾਂ ਤਾਂ ਫਿਰ ਪਰਮਾਤਮਾ ਦੀ ਬੜੀ ਕਿਰਪਾ ਸਾਡੇ ਤੇ ਹੋ ਜਾਂਦੀ ਹੈ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।